ਸਤਿ ਸ਼੍ਰੀ ਅਕਾਲ। ਅੱਜ ਕਰਨਲ ਜੈਬੰਸ ਜੀ ਨਾਲ ਅਸੀਂ ਕੌਫੀ ਪੀਣੀ ਹੈ। ਕੌਫੀ ਦੇ ਪੀਂਦੇ ਪੀਂਦੇ ਕਈ ਤਰ੍ਹਾਂ ਇਸ ਹਫਤੇ ਦੀ ਜਿਹੜੀਆਂ ਮੁੱਖ ਘਟਨਾਵਾਂ ਹੋਈਆਂ, ਉਹਨਾਂ ਦੇ ਉੱਪਰ ਚਰਚਾ ਕਰਾਂਗੇ, ਗੱਲਬਾਤ ਕਰਾਂਗੇ। ਤੇ ਕਰਨਲ ਜੈਬੰਸ ਜੀ, ਤੁਹਾਡਾ ਬਹੁਤ ਬਹੁਤ ਕੌਫੀ ਤੇ ਤੁਹਾਡਾ ਸਵਾਗਤ ਹੈ।
Thank you Satinder ji, thank you. ਇੱਕ ਬਹੁਤ ਐਕਟਿਵ ਵੀਕ ਰਿਹਾ, ਸੋ ਗੱਲਬਾਤ ਵੀ ਕਰਨ ਦਾ ਮਜ਼ਾ ਆਏਗਾ।
ਹਾਂ, ਤੇ ਤੁਹਾਡੇ ਨਾਲ ਕੌਫੀ ਪੀਣ ਦਾ ਇੱਕ ਅਲੱਗ ਹੀ ਮਜ਼ਾ ਵੀ ਰਹਿੰਦਾ ਔਰ ਤੁਹਾਡਾ ਇੱਕ ਆਈਡੀਆ ਸੀਗਾ।
ਹਾਂ, ਤੁਹਾਡੇ ਨਾਲ ਵੀ ਬਹੁਤ ਮਜ਼ਾ ਰਹਿੰਦਾ ਸਤਿੰਦਰ ਜੀ। ਹਾਂ, ਮੌਸਮ ਵੀ ਚੰਗਾ ਹੈ।
ਪਿਛਲੇ ਹਫਤੇ
ਬਾਰਿਸ਼ ਕਿੰਨੀ ਹੋ ਰਹੀ ਹੈ ਤੁਹਾਡੇ ਉੱਥੇ ਚੰਡੀਗੜ੍ਹ 'ਚ?
ਚੰਡੀਗੜ੍ਹ ਇਸ ਸਮੇਂ ਤਾਂ ਹੁਮਸ ਹੈ।
ਅੱਛਾ, ਇੱਥੇ ਪਟਿਆਲੇ ਤੇ ਹਮੇਸ਼ਾ ਹੀ ਘੱਟ ਹੁੰਦੀ ਹੈ, ਇੱਕ ਵਾਰ ਚੰਗੀ ਬਾਰਿਸ਼ ਆਈ, ਉਹਦੇ ਬਾਅਦ ਤੇ ਬਸ ਸੁੱਕਾ ਹੀ ਪਿਆ ਹੋਇਆ।
ਹਾਂ, ਬਸ ਹਲੇ ਅੱਜ ਹੁਮਸ ਹੈ, ਪਰ ਕੱਲ ਰਾਤੀ, ਕੱਲ ਦਿਨੇ ਸੀਗੀ। ਤੇ ਆਪਣੇ ਫੌਜਾ ਸਿੰਘ ਜੀ ਦੀ 114 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋਇਆ, ਐਕਸੀਡੈਂਟ ਹੋਇਆ ਔਰ ਬੜੇ ਧਾਵਕ ਸੀਗੇ ਔਰ ਬੜੀ ਲੇਟ ਸਟੇਜ ਤੇ ਉਹਨਾਂ ਨੇ ਨੱਠਣਾ ਸ਼ੁਰੂ ਕੀਤਾ ਔਰ 1911 ਦੇ ਵਿੱਚ ਦੱਸਦੇ ਹੋਏ ਉਹਨਾਂ ਦਾ ਜਨਮ ਹੋਇਆ।
ਜੀ।
ਤੇ ਇੰਨੇ ਵੱਡੇ ਸ਼ਖਸੀਅਤ ਨੂੰ ਅੱਜ ਤੁਹਾਡੇ ਵੱਲੋਂ ਵੀ ਅਸੀਂ ਵੀ ਅੱਜ ਸ਼ਰਧਾਂਜਲੀ ਦਿੰਦੇ ਹਾਂ। ਤੇ ਉਹਨਾਂ ਦਾ
ਜੀ। ਹਾਂਜੀ ਸਤਿੰਦਰ ਜੀ, ਬਹੁਤ ਅਫਸੋਸ ਹੋਇਆ ਸਰਦਾਰ ਫੌਜਾ ਸਿੰਘ ਜੀ ਦੀ ਡੈਥ 114 ਸਾਲ ਤੇ। ਉਹ ਸਾਡੇ ਇੱਕ ਆਈਕਨ ਸੀਗੇ, ਪੰਜਾਬ ਦੇ ਇੱਕ ਆਈਕਨ ਸੀਗੇ, ਵਰਲਡ ਰਿਕਾਰਡ ਦੇ ਹੋਲਡਰ ਸੀਗੇ, ਗਿਨੀਜ਼ ਬੁੱਕ ਦੇ ਵਿੱਚ ਉਹਨਾਂ ਦਾ ਨਾਂ ਸੀਗਾ ਤੇ ਜਿੰਨੀ ਉਹਨਾਂ 'ਚ ਹਿੰਮਤ ਸੀਗੀ, ਜੈਸੇ ਤਰੀਕੇ ਦੀ ਉਹਨਾਂ ਦੀ ਹਿੰਮਤ ਸੀਗੀ ਨਾ, ਉਹ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਦਰਸਾਉਂਦੀ ਹੈ। ਤੇ ਉਹ ਇੱਕ ਤਰ੍ਹਾਂ ਦਾ ਰੋਲ ਮਾਡਲ ਹੈ ਸਾਡੇ ਵਾਸਤੇ ਕਿ ਅਗਰ ਫੌਜਾ ਸਿੰਘ ਜੀ ਕਰ ਸਕਦੇ ਨੇ, ਸਾਡੇ ਸਾਰਿਆਂ ਦੇ ਵਿੱਚ ਉਹ DNA ਹੈਗਾ, ਜੀਨਸ ਹੈਗਾ, ਅਸੀਂ ਵੀ ਉਹ ਕੰਮ ਕਰ ਸਕਦੇ ਹਾਂ।
ਓਕੇ।
ਤੇ ਆਹ ਜਿਹੜੇ ਗਲਤ ਪਾਸੇ ਅਸੀਂ ਲੱਗੇ ਹੋਏ ਆ, ਉਹ ਪਾਸੇ ਛੱਡ ਕੇ ਤੇ ਅਸੀਂ ਇਸ ਤਰੀਕੇ ਦੀ ਨਰੋਲ ਜ਼ਿੰਦਗੀ ਜੀਣ ਦੀ ਕੋਸ਼ਿਸ਼ ਕਰੀਏ। ਬਹੁਤ ਅਫਸੋਸ ਹੋਇਆ, ਪਰ ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਜੀ ਹੈ ਸਤਿੰਦਰ ਜੀ, ਤੇ ਪੂਰੇ ਤਰੀਕੇ ਨਾਲ ਜੀ ਹੈ ਜਿਹੜੇ ਤਰੀਕੇ ਨਾਲ ਜੀਣੀ ਚਾਹੀਦੀ ਹੈ। ਬਾਕੀ ਤੇ ਜਦੋਂ ਆਪਣੇ ਟਾਈਮ ਤੇ ਸਾਰਿਆਂ ਨੇ ਜਾਣਾ ਹੈ, ਘੱਲੇ ਆਏ ਨਾਨਕਾ ਸੱਦੇ ਉੱਠ ਜਾਏ। ਤੇ ਉਹ ਅਸੀਂ ਉਹਨਾਂ ਦੀ ਫੈਮਿਲੀ ਨੂੰ ਕੰਡੋਲੈਂਸਸ ਦਿੰਦੇ ਹਾਂ ਤੇ ਉਹਨਾਂ ਦੇ ਵਾਸਤੇ ਅਸੀਂ ਅਰਦਾਸ ਕਰਨੇ ਆ ਕਿ ਉਹਨਾਂ ਨੂੰ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਗ੍ਹਾ ਮਿਲੇ। ਹਾਂ, ਉਹਨਾਂ ਦੇ ਉੱਤੇ ਆਪਾਂ ਪੰਜਾਬ ਪਲਸ ਦੇ ਵਿੱਚ ਹੁਣ ਉਹਨਾਂ ਦਾ ਇੱਕ ਆਰਟੀਕਲ ਵੀ ਲਿਖਾਂਗੇ ਤੇ ਆਪਣੇ ਆਈਕਨਸ ਦੇ ਸੈਕਸ਼ਨ 'ਚ ਪਾਵਾਂਗੇ। ਉਹਦੇ ਨਾਲ ਹੀ ਸਤਿੰਦਰ ਜੀ ਦੇਖੋ, ਦੂਸਰੀ ਗੱਲ, ਇੱਕ ਪਾਸੇ ਤੇ ਫੌਜਾ ਸਿੰਘ ਜੀ ਦਾ ਅਸੀਂ ਐਡਾ ਕਰ ਰਹੇ ਹਾਂ, ਸਰਾਹਨਾ ਕਰ ਰਹੇ ਹਾਂ, ਦੂਜੇ ਪਾਸੇ ਏਡੀ ਗਲਤ ਖਬਰ ਆਈ ਹੈ USA ਦੇ ਵਿੱਚੋਂ, 8 ਸਾਡੇ ਮੁੰਡੇ ਫੜੇ ਗਏ ਨੇ ਪਤਾ ਨਹੀਂ ਕਿਹੜੇ ਕਿਹੜੇ ਗੱਲਾਂ ਦੇ ਉੱਤੇ। ਤੇ USA ਦੇ ਵਿੱਚ ਨਾ ਹੁਣ ਇੱਕ ਉਹਨਾਂ ਨੇ ਕਮਿਊਨਿਟੀ ਦੀ ਮੀਟਿੰਗ ਬੁਲਾਈ ਹੈ ਪੰਜਾਬੀਆਂ ਨੂੰ ਕਹਿਣ ਵਾਸਤੇ ਕਿ ਵੀ ਤੁਸੀਂ ਆਪਣੇ ਬੱਚਿਆਂ ਨੂੰ ਸੰਭਾਲ ਲਓ, ਇਹ ਨਹੀਂ ਕਰਨਾ। ਕੁਛ ਉਹਨਾਂ ਦੇ ਮਤਲਬ ਅਲੱਗਵਾਦੀ ਵੀ ਸੋਚਾਂ ਹੈਗੀਆਂ ਨੇ। ਦੇਖੋ ਸਤਿੰਦਰ ਜੀ, ਬੱਚੇ ਸਾਡੇ ਉੱਥੇ ਜਾ ਰਹੇ ਨੇ ਆਪਣੀਆਂ ਕਮਾਈਆਂ ਕਰਨ ਵਾਸਤੇ। ਗਲਤ ਰਾਜਨੀਤੀ, ਨੈਗੇਟਿਵ ਰਾਜਨੀਤੀ ਤੁਸੀਂ ਕਰਨ ਦੇ ਵਿੱਚ ਕੀ ਫਾਇਦਾ ਹੈ? ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਐਜ਼ ਅ ਸੁਸਾਇਟੀ ਇਹਨਾਂ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸਿਵਲ ਸੁਸਾਇਟੀ ਦੇ ਕੰਮ ਹੈ, ਰੋਲ ਮਾਡਲਸ ਦਾ ਕੰਮ ਹੈ। ਫੌਜਾ ਸਿੰਘ ਜੀ ਦੇ ਵੱਲ ਦੇਖਣ ਉਹ, ਬਾਕੀ ਕਿੰਨੇ ਸਾਰੇ ਹੈਗੇ ਨੇ ਜਿਨ੍ਹਾਂ ਦੇ ਵੱਲ ਤੁਸੀਂ ਦੇਖ ਸਕਦੇ ਹੋ। ਸੋ ਉਹ ਵੀ ਇੱਕ ਬੜੇ ਅਫਸੋਸ ਦੀ ਗੱਲ ਹੈ ਕਿ ਇੱਦਾਂ 8 ਉੱਥੇ ਬੰਦੇ ਫੜੇ ਗਏ। ਕੈਨੇਡਾ ਦੇ ਵਿੱਚ ਵੀ ਇਹ ਗੱਲਾਂ ਹੁੰਦੀਆਂ ਨੇ ਕਿ ਅੱਜ ਕੱਲ੍ਹ ਜਿਹੜੇ ਸਿੱਖ ਮੁੰਡੇ ਨੇ ਉਹ ਕਾਫੀ ਮਾਫੀਆ ਦੀ ਐਕਟੀਵਿਟੀ, ਗੈਂਗਸਟਰਿਜ਼ਮ ਦੇ ਵਿੱਚ ਪੈ ਰਹੇ ਨੇ। ਇਹਦੇ ਬਾਰੇ 'ਚ ਸਾਡੀ ਕਮਿਊਨਿਟੀ ਨੂੰ ਸੋਚਣਾ ਚਾਹੀਦਾ ਹੈ।
ਹਾਂ, ਕਿਉਂਕਿ FBI ਨੇ ਪੜ੍ਹੇ ਹੈ ਤੇ ਉਹਨਾਂ ਦੇ ਐਲੀਗੇਸ਼ਨਸ ਵੀ ਦੋ ਤਿੰਨ ਮੈਂ ਜਿਹੜੇ ਪੜ੍ਹੇ ਹੈ, ਪਵਿੱਤਰ ਸਿੰਘ ਦੇ ਉੱਪਰ ਵੀ ਬੜੇ ਐਲੀਗੇਸ਼ਨ, ਬੜੇ ਗ੍ਰੀਵੀਅਸ ਐਲੀਗੇਸ਼ਨਸ ਹੈਗੇ ਔਰ ਗੈਂਗਸਟਰ ਦੀ ਇੱਕ ਬੈਕਗ੍ਰਾਉਂਡ ਦੇ ਨਾਲ ਉਹ ਸਾਰਾ ਚੱਲਦਾ ਪਿਆ।
ਹੋਰ ਦੱਸੋ।
ਤੇ ਆਪਣੇ ਯੂਥ ਨੂੰ ਤੁਸੀਂ ਬਿਲਕੁਲ ਹੀ ਵੀ ਆਪਣੇ ਜਿਹੜੇ ਪੰਜਾਬੀਆਂ ਨੂੰ ਇਸ ਮਾਮਲੇ 'ਤੇ ਸਜਗ ਰਹਿਣਾ ਚਾਹੀਦਾ ਔਰ ਆਪਣੇ ਬੱਚੇ ਜਿਹੜੇ ਠੀਕ ਤਰ੍ਹਾਂ ਚੱਲਦੇ ਰਹਿਣੇ। ਇੱਕ ਇਸ ਦੇ ਨਾਲ ਹੀ ਜਦੋਂ ਗੱਲ ਸ਼ੁਰੂ ਹੋਈ ਹੈ ਤੇ ਇੱਕ ਨਾਲ ਲੱਗਦਾ ਵੀ ਜਿਹੜਾ ਦੋ ਫੌਜੀਆਂ ਦੀ ਘਟਨਾਵਾਂ ਪੰਜਾਬ ਦੇ ਵਿੱਚ ਜਿਹੜੀਆਂ ਹੋਈਆਂ, ਇੱਕ ਤਾਂ ਜਿਹੜੀ ਕਰਨਲ ਸਾਹਿਬ ਨੂੰ ਤੁਹਾਡੇ ਪੁਸ਼ਪਿੰਦਰ ਬਾਠ ਸਿੰਘ ਬਾਠ ਨੂੰ ਪਟਿਆਲੇ ਵਿੱਚ ਹੀ ਪੁਲਿਸ ਵਾਲਿਆਂ ਨੇ ਮੈਨ ਹੈਂਡਲ ਕੀਤਾ ਸੀਗਾ, ਉਹਨਾਂ ਦੀ ਵਾਈਫ ਨੂੰ ਕੀਤਾ ਸੀ। ਸੀਬੀਆਈ ਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਉਹ ਮਾਮਲਾ ਸੀਬੀਆਈ ਨੂੰ ਦੇਤਾ। It ਮੀਨ ਸਾਡੀ ਜਿਹੜੀ ਪੁਲਿਸ
ਜੀ,
ਹੈ ਜਿਹੜੀ ਕੁਝ ਕਰਨ 'ਚ ਨਾਕਾਮਯਾਬ ਰਹੀ, ਤਾਂ ਹੀ ਸੀਬੀਆਈ ਨੂੰ ਦਿੱਤਾ ਮਾਮਲਾ।
ਇਹ ਵੀ ਸਤਿੰਦਰ ਜੀ ਬੜੇ ਅਫਸੋਸ ਦੀ ਗੱਲ ਹੈ। ਦੇਖੋ, ਜਿਹੜੀ ਪੁਲਿਸ ਆਪਣੇ ਲੋਕਾਂ ਨੂੰ ਇਹ ਆਸ਼ਵਾਸਨ ਨਹੀਂ ਦਿਲਾ ਸਕਦੀ ਕਿ ਉਹਦੇ ਹੁੰਦੇ ਹੋਏ ਉਹ ਸੇਫ ਨੇ ਬੰਦੇ, ਉਸ ਪੁਲਿਸ ਦਾ ਕੀ ਮਤਲਬ, ਉਸ ਪੁਲਿਸ ਦੀ ਕੀ ਵੈਲਿਊ ਰਹਿ ਗਈ, ਉਹਦੀ ਕੀ ਕ੍ਰੈਡੀਬਿਲਟੀ ਰਹਿ ਗਈ?
ਹਾਂ,
ਮੈਂ ਜਦੋਂ ਦਾ ਇਹ ਕੇਸ ਸ਼ੁਰੂ ਹੋਇਆ ਉਦੋਂ ਦਾ ਇਹ ਕਹਿ ਰਿਹਾ ਕਿ ਤੁਸੀਂ ਜਸਟਿਸ ਹੋ ਲੈਣ ਦਿਓ, ਜਸਟਿਸ ਹੋ ਲੈਣ ਦਿਓ, ਜੋ ਠੀਕ ਹੈ ਜੋ ਗਲਤ ਹੈ ਉਹਨੂੰ ਉਸ ਤਰੀਕੇ ਦੀ ਸਜ਼ਾ ਮਿਲ ਜਾਏ, ਕੋਈ ਵੱਡੀ ਗੱਲ ਨਹੀਂ ਹੈ, ਬਚਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਹੁਣ ਅਗਰ ਇਹ ਸੁਪਰੀਮ ਕੋਰਟ ਦੇ ਜੱਜਿਸ ਸਾਰੇ ਲਰਨਡ ਜੱਜਿਸ ਨੇ, ਉਹਨਾਂ ਨੂੰ ਨਹੀਂ ਕਨਵਿੰਸ ਕਰ ਸਕੇ ਕਿ ਇਹਨਾਂ ਦੀ ਠੀਕ ਤਰੀਕੇ ਦੇ ਨਾਲ ਚੱਲ ਰਹੀ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਤੇ ਇਹ ਤੇ ਇੱਕ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਅਫਸਰ ਦੇ ਮੂੰਹ ਦੇ ਉੱਤੇ ਵੀ ਇੱਕ ਬਹੁਤ ਵੱਡਾ ਤਮਾਚਾ ਹੈ ਤੇ ਪੂਰੀ ਪੁਲਿਸ ਫੋਰਸ ਦੇ ਮੂੰਹ ਦੇ ਉੱਤੇ ਇੱਕ ਬਹੁਤ ਵੱਡਾ ਤਮਾਚਾ ਹੈਗਾ।
ਹਾਈ ਕੋਰਟ।
ਆਪਣੇ ਹੀ ਬੰਦਿਆਂ ਨੂੰ ਬਚਾ ਕੇ ਇਹਨਾਂ ਨੂੰ ਕੀ ਮਿਲੇਗਾ? ਦੇਖੋ, ਅਗਰ ਕਿਸੇ ਨੇ ਗਲਤੀ ਕੀਤੀ ਹੈ ਉਹਨੂੰ ਸਜ਼ਾ ਭੁਗਤ ਲੈਣ ਦਿਓ, ਐਡੀ ਕੋਈ ਵੱਡੀ ਵੀ ਗੱਲ ਨਹੀਂ ਸੀਗੀ। ਤੇ ਇਹ ਵੀ ਗੱਲ ਸਾਨੂੰ ਕਹਿਣੀ ਪਏਗੀ ਸਤਿੰਦਰ ਜੀ ਕਿ ਬਹੁਤ ਅੱਛਾ ਹੋਇਆ ਜਿਹੜੀ ਹਾਈ ਕੋਰਟ ਦੇ ਲਰਨਡ ਜੱਜਿਸ ਨੇ ਇੱਕ ਬਹੁਤ ਹੀ ਇੱਕ ਸੋਚੀ ਸਮਝੀ ਇੱਕ ਡਿਸੀਜਨ ਲਈ ਹੈ ਤੇ ਉਸ ਡਿਸੀਜਨ ਦੇ ਨਾਲ ਲੋਕਾਂ ਦਾ ਜਿਹੜਾ ਲਾਅ ਦੇ ਉੱਤੇ ਜਿਹੜਾ ਇੱਕ ਤਰੀਕੇ ਦੇ ਨਾਲ ਵਿਸ਼ਵਾਸ ਹੈ, ਉਹ ਵੱਧ ਗਿਆ। ਤੇ ਹੁਣ ਅਸੀਂ ਉਮੀਦ ਕਰਾਂਗੇ ਕਿ ਸੀਬੀਆਈ ਇਸ ਚੀਜ਼ ਨੂੰ ਜਲਦੀ ਤੋਂ ਜਲਦੀ ਇਹਨੂੰ ਕਲੋਜ਼ ਕਰੇਗੀ ਕੇਸ ਨੂੰ, ਤੇ ਜੋ ਵੀ ਇਹਦੇ ਵਿੱਚ ਅੱਗੇ ਕਾਰਵਾਈ ਹੋਣੀ ਹੈ, ਜਿਸ ਤਰੀਕੇ ਦੀ ਹੋਣੀ ਹੈ, ਉਹ ਹੋ ਜਾਏ। ਇਹ ਮੇਰੇ ਹਿਸਾਬ ਦੇ ਨਾਲ ਇੱਕ ਅੱਛੀ ਗੱਲ ਹੋਈ ਹੈ ਇਸ ਹਫਤੇ ਦੇ ਵਿੱਚ। ਅੱਛੀ ਇਸ ਤਰੀਕੇ ਨਾਲ ਨਹੀਂ ਹੋਈ ਕਿ ਸਾਡੀ ਪੁਲਿਸ ਨੂੰ ਹੀ ਕਰ ਦੇਣਾ ਚਾਹੀਦਾ ਸੀਗਾ, ਉਹ ਗਲਤ ਹੋ ਗਿਆ, ਪਰ ਜਿਸ ਤਰੀਕੇ ਨਾਲ ਕੋਰਟ ਨੇ ਲੋਕਾਂ ਦਾ ਵਿਸ਼ਵਾਸ ਜਿੱਤਿਆ, ਉਹਦੇ ਨਾਲ ਕੁਝ ਇੱਕ ਪੋਜ਼ਿਟਿਵਿਟੀ ਆਈ ਹੈ।
ਇਸੀ ਨਾਲ ਇਹ ਜਦੋਂ ਆਪਾਂ ਆਰਮੀ ਮੈਨ ਦੀ ਗੱਲ ਕਰਦੇ ਹਾਂ, ਇੱਕ ਜਿਹੜੀ ਘਟਨਾ ਜਿਹੜੀ ਰੋਪੜ ਦੇ ਵਿੱਚ ਹੋਈ ਹੈ, ਫਤਿਹਗੜ੍ਹ ਸਾਹਿਬ ਦੇ ਵਿੱਚ, ਕੁਲਜੀਤ ਸਿੰਘ ਜਿਹੜਾ ਫੌਜੀ ਛੁੱਟੀ ਤੇ ਆਉਂਦਾ ਹੈ, ਉਹਦੀ ਡੈੱਡ ਬੋਡੀ ਗੱਡੀ 'ਚ ਮਿਲਦੀ ਹੈਗੀ ਔਰ ਬਾਅਦ 'ਚੋਂ ਪਤਾ ਲੱਗਦਾ ਵੀ ਨਸ਼ੇ ਦੀ ਓਵਰਡੋਜ਼ ਕਰਕੇ ਹੋਇਆ। ਉਹਦੇ ਫਾਦਰ ਵੀ ਅਰਜਨ ਸਿੰਘ ਅਖਬਾਰ ਦੇ ਵਿੱਚ ਜਦੋਂ ਬਿਆਨ ਆਉਂਦਾ, ਉਹ ਉਹਨਾਂ ਨੂੰ ਲੱਗਦਾ ਵੀ ਜਿਹੜਾ ਨਸ਼ਾ ਉੱਥੇ ਖੁੱਲ੍ਹਾ ਵਿਕ ਰਿਹਾ ਔਰ ਉੱਥੇ ਜਿਹੜੇ ਵੇਚਣ ਵਾਲੇ ਹੈ, ਉੱਥੇ ਕੁਝ ਲੇਡੀਜ਼ ਉਹਨਾਂ ਦੇ ਬਾਰੇ ਉਹ ਬੋਲਦੇ ਆ, ਸਭ ਕੁਝ ਬੋਲਦੇ ਆ ਵੀ ਇਹ ਸ਼ਰੇਆਮ ਵੇਚ ਰਹੇ। ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵੀ ਸਾਡੇ ਫੌਜੀ ਵੀ ਉਸ ਦਾ ਸ਼ਿਕਾਰ ਹੋਣੇ ਸ਼ੁਰੂ ਹੋ ਗਏ, ਜਿਹੜੇ ਯੂਥ ਮੁੰਡਾ ਹੈ?
ਸਤਿੰਦਰ ਜੀ, ਇਹ ਬਹੁਤ ਹੀ ਇੱਕ ਸੀਰੀਅਸ ਗੱਲ, ਬਹੁਤ ਜ਼ਿਆਦਾ ਸੀਰੀਅਸ ਗੱਲ ਹੈ। ਇੱਕ ਪਾਸੇ ਤੇ ਮਾਨ ਸਰਕਾਰ ਕਹਿ ਰਹੀ ਹੈ ਕਿ ਅਸੀਂ ਇੱਕ ਨਸ਼ਿਆਂ ਵਿਰੁੱਧ ਬਹੁਤ ਯੁੱਧ ਨਸ਼ਿਆਂ ਵਿਰੁੱਧ ਕਰ ਰਹੇ ਹਾਂ, ਤੇ ਦੂਜੇ ਪਾਸੇ ਏਡੀ ਵੱਡੀ ਘਟਨਾ ਹੋ ਗਈ। ਇਹਦੇ ਬਾਰੇ ਸੋਚਣ ਦੀ ਗੱਲ ਹੈ। ਦੇਖੋ, ਜਿਹੜਾ ਉਹ ਸਿਪਾਹੀ ਹੈ ਕੁਲਜੀਤ ਸਿੰਘ, ਗੋਡ ਬਲੈਸ ਹਿਸ ਸੋਲ, ਉਹਨੂੰ 7-8 ਸਾਲ ਹੋ ਗਏ ਮੇਰੇ ਖਿਆਲ ਫੌਜ ਦੇ ਵਿੱਚ ਗਏ, ਤੇ ਫੌਜ ਦੇ ਵਿੱਚ ਤੇ ਇੱਦਾਂ ਨਸ਼ਾ ਉਹ ਕਰ ਨਹੀਂ ਸਕਦਾ ਸੀਗਾ, ਤੇ ਛੁੱਟੀ ਆਇਆ ਸੀਗਾ, ਤੇ ਇਹ ਲੋਕ ਉਹਦੇ ਪੁਰਾਣੇ ਦੋਸਤ ਹੋਣਗੇ। ਜਦੋਂ ਫੌਜੀ ਛੁੱਟੀ ਆਉਂਦੇ ਨੇ ਨਾ ਸਤਿੰਦਰ ਜੀ, ਉਹਨਾਂ 'ਚ ਜੋਸ਼ ਬੜਾ ਹੁੰਦਾ ਆਪਣੇ ਦੋਸਤਾਂ ਦਾਸਤਾਂ ਦੇ ਨਾਲ ਮਿਲਣ ਦਾ, ਥੋੜ੍ਹਾ ਜਿਹਾ ਇੰਜੋਏ ਕਰਨ ਦਾ। ਕਾਫੀ ਉਹ ਸਖਤ ਇੱਕ ਮਾਹੌਲ ਤੋਂ ਨਿਕਲ ਕੇ ਤੇ ਸਡਨਲੀ ਉਹਨਾਂ ਨੂੰ ਆਜ਼ਾਦੀ ਮਿਲਦੀ ਹੈ ਥੋੜ੍ਹੀ ਦੇਰ ਦੇ ਵਾਸਤੇ।
ਰਿਲੈਕਸ ਹੋਣਾ।
ਤੇ ਮੈਨੂੰ ਲੱਗਦਾ ਉਹ ਖੁਸ਼ੀ ਦਾ ਮਾਹੌਲ ਸੀਗਾ ਉੱਥੇ ਜਿੱਥੇ ਉਹ ਬੈਠੇ ਹੋਏ ਸੀਗੇ, ਤੇ ਉੱਥੇ ਇਹਨਾਂ ਲੋਕਾਂ ਨੇ ਏਡੀ ਗਲਤ ਕੰਮ ਕਰ ਦਿੱਤਾ ਉਹਨਾਂ ਨੂੰ। ਦੇਖੋ, ਉਹਦੀ ਬਾਡੀ ਤੇ ਯੂਜ਼ ਟੂ ਨਹੀਂ ਸੀਗੀ ਇਸ ਤਰੀਕੇ ਦੇ ਡਰੱਗਸ ਦੇ ਨਾਲ, ਉਹਨੂੰ ਪਤਾ ਵੀ ਨਹੀਂ ਹੋਏਗਾ ਕਿ ਕਿੰਨਾ ਕੁ ਲੈਣਾ ਕਿੰਨਾ ਕੁ ਨਹੀਂ ਲੈਣਾ। ਕੋਈ ਉਹ ਪ੍ਰੋਫੈਸ਼ਨਲ ਕੋਈ ਐਡਿਕਟ ਤੇ ਹੈ ਨਹੀਂ ਸੀਗਾ, ਤੇ ਉਸੇ ਜੋਸ਼ ਦੇ ਵਿੱਚ ਐਸਾ ਕੰਮ ਕਰ ਦਿੱਤਾ ਤੇ ਬਹੁਤ ਅਫਸੋਸ ਹੁੰਦਾ ਇੱਕ ਸਾਡਾ ਫੌਜੀ ਵੀਰ ਜਿਹੜਾ ਉਹਦੀ ਇਸ ਤਰੀਕੇ ਨਾਲ ਡੈਥ ਹੋ ਗਈ। ਪਰ ਨਾਲ ਨਾਲ ਇਹ ਸਾਨੂੰ ਬਹੁਤ ਇੱਕ ਡਰ ਪੈਦਾ ਹੋਣਾ ਸ਼ੁਰੂ ਹੋ ਗਿਆ ਕਿ ਅਗਰ ਐਸੀਆਂ ਘਟਨਾਵਾਂ ਵੀ ਘਟਣੀਆਂ ਸ਼ੁਰੂ ਹੋ ਗਈਆਂ ਕਿ ਇੱਕ ਨਾਰਮਲ ਬੰਦਾ, ਦੇਖੋ ਪਹਿਲੇ ਤੇ ਅਸੀਂ ਸੁਣਦੇ ਸੀਗੇ ਕਿ ਡਰੱਗ ਐਡਿਕਟ ਦੀ ਓਵਰਡੋਜ਼ ਦੇ ਨਾਲ ਡੈਥ ਹੋ ਗਈ, ਹੁਣ ਇੱਕ ਨਾਰਮਲ ਬੰਦੇ ਦੀ ਵੀ ਡੈਥ ਹੋ ਗਈ, ਤੇ ਤੁਸੀਂ ਇਹ ਸਮਝੋ ਕਿ ਪੰਜਾਬ ਦੇ ਲੋਕਾਂ ਦੇ ਉੱਤੇ ਐਸੀਆਂ ਘਟਨਾਵਾਂ ਦਾ ਕੀ ਅਸਰ ਪਏਗਾ। ਸਿਰਫ ਸਾਨੂੰ ਪੋਲਿਟਿਕਸ ਦੇ ਨਾਲ ਗੱਲਬਾਤ ਨਹੀਂ ਕਰਨੀ ਚਾਹੀਦੀ ਸਤਿੰਦਰ ਜੀ। ਇਹ ਡਰੱਗਸ, ਨਸ਼ੇ, ਯੁੱਧ ਨਸ਼ਾ ਵਿਰੁੱਧ ਮੈਂ ਬਹੁਤ ਦੇਰ ਤੋਂ ਮਾਨ ਸਾਹਿਬ ਦੀ ਸਰਕਾਰ ਨੂੰ ਇਹ ਰਿਕੁਐਸਟ ਕਰ ਰਿਹਾ ਕਿ ਤੁਸੀਂ ਸਿਵਲ ਸੁਸਾਇਟੀ ਨੂੰ ਆਪਣੇ ਨਾਲ ਲੈ ਕੇ ਚੱਲੋ, ਰੋਲ ਮਾਡਲਸ, SGPC, ਹੋਰ ਜਿਹੜੀਆਂ ਸੰਸਥਾਵਾਂ ਨੇ, ਡੇਰੇ, ਕੋਈ ਵੱਡੇ ਸਾਡੇ ਕੋਈ ਸਾਡੇ ਸਪੋਰਟਿੰਗ ਆਈਕਨ, ਸਾਡੇ ਅਕੈਡਮੀਸ਼ੀਅਨਸ, ਸਾਡੇ ਪੁਰਾਣੇ ਜਿਹੜੇ ਬੰਦੇ ਨੇ, ਉਹਨਾਂ ਦੇ ਨਾਲ ਕੋਈ ਧੜ ਬਣਾਓ ਤੇ ਫੇਰ ਇਹ ਕੰਮ ਕਰੋ। ਜਿਹੜੀਆਂ ਤੁਹਾਡੀਆਂ ਵਿਲੇਜ ਡਿਫੈਂਸ, ਵਿਲੇਜ ਕਮੇਟੀਆਂ ਨੇ, ਇਹਦੇ ਅਗੇਂਸਟ ਡਰੱਗਸ, ਐਂਟੀ ਡਰੱਗ ਕਮੇਟੀਆਂ ਬਣੀਆਂ ਹੋਈਆਂ ਨੇ, ਸਰਪੰਚ, ਉਹਨਾਂ ਨੂੰ ਨਾਲ ਲੈ ਕੇ ਚੱਲੋ। ਇਹ ਜਿਹੜਾ ਇਹ ਡਰੱਗਸ ਦਾ ਕੰਮ ਜਿਹੜਾ ਹੈ, ਇਹ ਬਿਲਕੁਲ ਪੋਲੀਟੀਸਾਈਜ਼ ਹੋਇਆ ਪਿਆ ਨਾ, ਮੇਰੇ ਹਿਸਾਬ ਦੇ ਨਾਲ ਇਸ ਵਾਸਤੇ ਠੀਕ ਨਹੀਂ ਹੋ ਰਿਹਾ। ਤੇ ਜੋ ਇਹ ਕੁਲਜੀਤ ਸਿੰਘ ਦੇ ਨਾਲ ਹੋਇਆ, ਇਹ ਤੇ ਬਹੁਤ ਹੀ ਚਿੰਤਾਜਨਕ ਹੈਗਾ ਤੇ ਇਹਦੇ ਬਾਰੇ ਸਾਨੂੰ ਕੋਈ ਜਲਦੀ ਹੀ ਐਕਸ਼ਨ ਲੈਣਾ ਚਾਹੀਦਾ ਕਿ ਐਸੀਆਂ ਘਟਨਾਵਾਂ ਦੁਬਾਰਾ ਨਾ ਹੋਣ। ਬਹੁਤ ਅਫਸੋਸ ਹੋਇਆ। ਮੇਰੇ ਵੱਲੋਂ ਉਹਨਾਂ ਦੀ ਫੈਮਿਲੀ ਨੂੰ ਵੀ ਬਹੁਤ ਕੰਡੋਲੈਂਸਿਸ ਦੇ ਰਹੇ ਹਾਂ। ਮੈਨੂੰ ਪੱਕਾ ਯਕੀਨ ਹੈ ਕਿ ਜਿਹੜੇ ਰੋਪੜ ਦੇ ਲੀਡਰ ਨੇ, ਉਹ ਸਾਰੇ ਜੋ ਵੀ ਹੈ ਉਹ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਨਗੇ ਤੇ ਅਸੀਂ ਪੰਜਾਬ ਆਪਣੇ ਆਪ ਨੂੰ ਇਕੱਠਾ ਕਰਕੇ ਤੇ ਇਹ ਜਿਹੜਾ ਇਹ ਯੁੱਧ, ਇਹ ਨਸ਼ਿਆਂ ਦਾ ਜਿਹੜਾ ਚੱਕਰ ਹੈ, ਇਹਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਾਂਗੇ।
ਸਰ, ਇਸ ਦੇ ਨਾਲ ਕਰਦੇ ਕਰਦੇ ਸਾਡੇ ਪੰਜਾਬ ਦੇ ਵਿੱਚ ਹੋਰ ਸਾਡੇ ਵਿਸ਼ਵ ਔਰ ਪੂਰੇ ਧਰਤੀ ਲਈ ਹਰਮੰਦਰ ਸਾਹਿਬ ਬਹੁਤ ਪਵਿੱਤਰ ਜਗ੍ਹਾ ਹੈ ਔਰ ਅਸੀਂ ਸਾਰੇ ਉੱਥੇ ਮੱਥਾ ਵੀ ਟੇਕਦੇ, ਸਭ ਕੁਝ ਕਰਦੇ, ਰੈਗੂਲਰ ਧਿਆਨ ਵੀ ਰੱਖਦੇ ਹਾਂ ਔਰ ਹਮੇਸ਼ਾ ਅਰਦਾਸ ਦੇ ਵਿੱਚ ਸਭ ਕੁਝ ਅਸੀਂ ਮੰਗਦੇ ਵੀ ਹਾਂ ਔਰ ਉਸ ਤੋਂ ਸਾਨੂੰ ਬਹੁਤ ਪ੍ਰੇਰਨਾ ਮਿਲਦੀ ਹੈ ਸਾਡੇ। ਪਰੰਤੂ ਪਿਛਲੇ ਇਸ ਹਫਤੇ 'ਚ 17 ਜੁਲਾਈ ਤੋਂ ਲੈ ਕੇ ਲਗਭਗ 3 ਜਾਂ 4 ਮੇਲਸ ਲਗਾਤਾਰ ਬੈਕ ਟੂ ਬੈਕ SGPC ਨੂੰ ਜਾ ਰਹੀਆਂ। ਫਿਰ ਅੱਜ ਕੱਲ ਕਹਿੰਦੇ ਕਮਿਸ਼ਨਰ ਸਾਹਿਬ ਨੂੰ ਵੀ ਗਈ ਹੈ ਮੇਲ ਵੀ ਅਸੀਂ ਹਰਮੰਦਰ ਸਾਹਿਬ ਨੂੰ ਨੁਕਸਾਨ ਕਰਾਂਗੇ। ਇਸ ਦੇ ਪਿੱਛੇ ਤੁਹਾਨੂੰ ਕਿਆ ਲੱਗ ਰਿਹਾ ਵੀ ਕਿਆ ਸੋਚ ਹੈ, ਕਿਆ ਹੋ ਸਕਦਾ? ਔਰ ਇਦਾਂ ਦੀ ਜਿਹੜੀ ਜਦੋਂ ਗੱਲਾਂ ਹੁੰਦੀਆਂ ਤੇ ਕਿਤੇ ਨਾ ਕਿਤੇ ਆਮ ਆਦਮੀ ਬੜਾ ਇੱਕ ਨਰਵਸ ਜਿਹਾ ਹੋ ਜਾਂਦਾ ਵੀ ਇਹ what is it. Sir, ਇਹਦੇ ਬਾਰੇ ਥੋੜਾ ਜਿਹਾ ਚਾਨਣਾ ਪਾਉਣ ਦੀ ਕੋਸ਼ਿਸ਼ ਕਰੋ ਸਰ, ਕਿਆ ਲੱਗਦਾ ਤੁਹਾਨੂੰ?
ਹਾਂਜੀ, ਇਹ ਮੈਂ ਵੀ ਪੜ੍ਹਿਆ ਸਤਿੰਦਰ ਜੀ, ਮੈਂ ਪੜ੍ਹਿਆ ਇਹਨੂੰ, 2-3 ਦਿਨ ਪਹਿਲੇ ਦੀ ਖਬਰ ਹੈ। ਇਹਦੇ 'ਚ ਨਾ ਸਤਿੰਦਰ ਜੀ ਦੋ ਗੱਲਾਂ ਨੇ ਜਿਹੜੀਆਂ ਇਸ ਹਫਤੇ 'ਚ ਹੋਈ, ਇੱਕ ਗੱਲ ਨਹੀਂ ਹੋਈ। ਪਹਿਲੀ ਗੱਲ ਤੇ ਇਹ ਹੈ ਕਿ ਪੰਜਾਬ ਗਵਰਨਮੈਂਟ ਨੇ ਉਹ ਸੈਕਰੀਲੇਜ ਬਿੱਲ ਜਿਹੜਾ ਉਹਨੂੰ ਪੇਸ਼ ਕੀਤਾ। ਹੁਣ ਪਹਿਲੇ ਆਪਾਂ ਇਹ ਸੈਕਰੀਲੇਜ ਬਿੱਲ ਦੀ, ਉਹਦੇ ਨਾਲ ਹੀ ਮਤਲਬ ਸਾਰਾ ਕੁਝ ਜੁੜ ਜਾਂਦਾ ਹੈ ਕਿ ਅਸੀਂ ਰਿਲੀਜਨ ਨੂੰ ਕਿਹੜੇ ਤਰੀਕੇ ਨਾਲ ਸਾਨੂੰ ਦੇਖਣਾ ਚਾਹੀਦਾ। ਦੇਖੋ, ਤੁਸੀਂ ਇੱਕ ਬਿੱਲ ਬਣਾ ਰਹੇ ਹੋ ਸੈਕਰੀਲੇਜ, ਚੰਗੀ ਗੱਲ ਹੈ, ਐਸੀਆਂ ਬੇਅਦਬੀਆਂ ਨਹੀਂ ਹੋਣੀਆਂ ਚਾਹੀਦੀਆਂ, ਲੋਕਾਂ ਦੇ ਉੱਤੇ ਕੰਟਰੋਲ ਹੋਣਾ ਚਾਹੀਦਾ ਹੈ। ਪਰ ਸਾਨੂੰ ਪਹਿਲੇ ਸਤਿੰਦਰ ਜੀ ਇਹ ਸੋਚ ਲੈਣਾ ਚਾਹੀਦਾ ਹੈ ਕਿ ਸਾਡੀ ਇਲਾਹੀ ਬਾਣੀ ਜਿਨ੍ਹਾਂ ਨੇ ਲਿਖੀ ਹੈ, ਉਹਨਾਂ ਦਾ ਕੀ ਰਿਐਕਸ਼ਨ ਹੁੰਦਾ ਐਸੀ ਚੀਜ਼ ਦੇ ਉੱਤੇ। ਅਸੀਂ ਇਹ ਸੋਚੀਏ ਕਿ ਅਗਰ ਐਸਾ ਇੱਕ ਪੋਥੀ ਸਾਡੇ ਬਾਬਾ ਨਾਨਕ ਦੇ ਸਾਹਮਣੇ ਕਿਸੇ ਨੇ ਉਹਦੀ ਬੇਅਦਬੀ ਕਰ ਦਿੱਤੀ ਹੁੰਦੀ ਤੇ ਬਾਬਾ ਨਾਨਕ ਕੀ ਕਰਦੇ?
ਸਾਨੂੰ ਆਫਟਰ ਆਲ ਲਿਖਿਆ ਤੇ ਉਹਨਾਂ ਦਾ ਹੈਗਾ ਨਾ, ਉਹਨਾਂ ਦੇ ਗੱਲ ਹੈਗੀ ਹੈ, ਅਸੀਂ ਮੰਨਣ ਵਾਲੇ ਹੈਗੇ ਆ, ਅਸੀਂ ਸ਼ਰਧਾ ਰੱਖਦੇ ਹਾਂ, ਤੇ ਉਹ ਕੀ ਕਰਦੇ? ਤੇ ਮੈਨੂੰ ਨਹੀਂ ਲੱਗਦਾ ਕਿ ਉਹ ਉਥੋਂ ਰਾਏ ਬੁਲਾਰ ਨੂੰ ਜਾ ਕੇ ਕਹਿੰਦੇ ਕਿ ਬਈ ਇਸ ਬੰਦੇ ਨੇ ਮੇਰੀ ਪੋਥੀ ਫਾੜ ਦਿੱਤੀ ਹੈ ਤੇ ਇਹਨੂੰ ਤੁਸੀਂ ਸਜ਼ਾ ਦਿਓ। ਉਹ ਐਦਾਂ ਨਹੀਂ ਕਹਿੰਦੇ। ਉਹ ਉਸ ਬੰਦੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ, ਉਹਨੂੰ ਲੰਗਰ ਦੀ ਸੇਵਾ ਦੇ ਵੱਲ ਲਗਾਉਂਦੇ, ਉਹਨੂੰ ਦੱਸਦੇ, ਉਹਦੇ ਨਾਲ ਚਰਚਾ ਕਰਦੇ, ਉਹਨੂੰ ਨਾਲ ਲੈ ਕੇ ਆਉਂਦੇ। ਉਹ ਇੱਕ ਬੈਟਰ ਤਰੀਕਾ ਹੁੰਦਾ ਉਹਨਾਂ ਦੇ ਵਾਸਤੇ ਇਹ ਕੰਮ ਕਰਨ ਦਾ। ਤੇ ਦੇਖੋ, ਸਾਰੇ ਤੇ ਕਦੀ ਮੰਨਦੇ ਨਹੀਂ ਸਤਿੰਦਰ ਜੀ। ਇਹ ਰਿਲੀਜਨ ਦੀ ਵਾਰ ਜਿਹੜੀ ਹੈ, ਇਹ ਤੇ ਸੈਂਚੁਰੀਜ਼ ਤੋਂ ਚੱਲ ਰਹੀ ਹੈ, ਮਿਲੇਨੀਅਮ ਤੋਂ ਚੱਲ ਰਹੀ ਹੈ। ਉਹ ਦੇਖੋ, ਜਿੱਦਾਂ ਉਹ ਕਿ ਕ੍ਰਿਸਚੀਅਨਸ ਦੇ ਵਿੱਚ ਇੱਕ ਵਾਰ ਉਹ ਇਨਕੁਇਜੀਸ਼ਨ ਹੁੰਦੀ ਸੀ, ਲੋਕਾਂ ਨੂੰ ਸਟੇਕ ਦੇ ਉੱਤੇ ਸਾੜ ਦਿੰਦੇ ਸੀ, ਟੌਰਚਰ ਕਰਦੇ ਸੀਗੇ। ਉਹਦਾ ਕੀ ਇਫੈਕਟ ਹੋਇਆ? ਕੈਥੋਲਿਜ਼ਮ ਦੇ ਵਿੱਚੋਂ ਨਿਕਲ ਆਈ, ਪ੍ਰੋਟੈਸਟੈਂਟਿਜ਼ਮ ਨਿਕਲ ਆਈ, ਲੋਕਾਂ ਨੇ ਰਿਵੋਲਟ ਕਰਨਾ ਸ਼ੁਰੂ ਕਰ ਦਿੱਤਾ। ਸੋ ਰਿਲੀਜਨ ਇੱਕ ਬੜੀ ਸੈਂਸਿਟਿਵ ਚੀਜ਼ ਹੁੰਦੀ ਹੈ, ਇਹਨੂੰ ਇਸ ਤਰੀਕੇ ਦੇ ਨਾਲ ਕਾਨੂੰਨ ਦੇ ਦਾਇਰੇ ਦੇ ਵਿੱਚ ਲਿਆ ਕੇ ਕੰਮ ਨਹੀਂ ਹੁੰਦਾ। ਰਿਲੀਜਨ ਜਿਹੜਾ ਹੈ, ਉਹਨੂੰ ਜ਼ਿਆਦਾ ਉੱਥੋਂ ਦੇ ਲੋਕਾਂ ਨੂੰ ਹੀ ਕਰਨਾ ਚਾਹੀਦਾ। ਹੁਣ ਉਹਦੇ ਨਾਲ ਆ ਜਾਂਦੀ ਹੈ ਜਿਹੜੀ ਤੁਸੀਂ ਥ੍ਰੈਟ ਦੀ ਗੱਲ ਕਰ ਰਹੇ ਹੋ। ਇਹ ਇੱਕ ਤਰ੍ਹਾਂ ਦਾ ਰਿਐਕਸ਼ਨ ਹੁੰਦਾ ਹੈ ਸਤਿੰਦਰ ਜੀ। ਦੇਖੋ, ਉਹ ਜਦੋਂ ਓਪ ਸਿੰਦੂਰ ਦੇ ਵਿੱਚ ਉਹਨਾਂ ਨੇ, ਪਾਕਿਸਤਾਨ ਨੇ ਉੱਥੇ ਅਟੈਕ ਕੀਤਾ ਅੰਮ੍ਰਿਤਸਰ ਦੇ ਵਿੱਚ, ਬਾਕੀ ਜਗ੍ਹਾ ਦੇ ਵਿੱਚ ਵੀ ਕੀਤਾ, ਤੇ ਉਹ ਫਿਰ ਉਹਦੇ ਬਾਅਦ ਕੋਈ ਗੱਲਬਾਤ ਹੋਈ ਕਿ ਅੰਮ੍ਰਿਤਸਰ ਦੇ ਉੱਤੇ ਅਸੀਂ ਸਪੈਸ਼ਲ ਲਗਾ ਰੱਖੀ ਹੈ, ਕੀ ਕਹਿੰਦੇ ਨੇ, ਏਅਰ ਡਿਫੈਂਸ ਸਪੈਸ਼ਲ ਕਰ ਦਿੱਤਾ।
ਜ਼ੋਨ ਲਗਾ ਰੱਖਿਆ।
ਇਹਨਾਂ ਗੱਲਾਂ ਦੇ ਨਾਲ ਨਾਲ ਤੇ ਦੂਸਰੇ ਜਿਹੜੇ ਸਾਡੇ ਦੁਸ਼ਮਣ ਨੇ ਜਾਂ ਸਾਡੇ ਅਗੇਂਸਟ ਨੇ, ਉਹਨਾਂ ਨੂੰ ਹੋਰ ਚੀਜ਼ਾਂ ਮਿਲ ਜਾਂਦੀਆਂ ਨੇ ਕਿ ਯਾਰ ਇਹ ਇਹਨਾਂ ਦਾ ਸੈਂਸਿਟਿਵ ਇਸ਼ੂ ਹੈ, ਇਸ ਇਸ਼ੂ ਦੇ ਉੱਤੇ ਦੁਬਾਰਾ ਕੁਛ ਨਾ ਕੁਛ ਕਰ ਦਿਓ। ਸੋ ਐਸੀਆਂ ਗੱਲਾਂ ਹੁੰਦੀਆਂ ਨੇ। ਸੋ ਮੈਨੂੰ ਲੱਗਦਾ ਹੈ ਕਿ ਉਸੇ ਚੀਜ਼ ਦੇ ਵਿੱਚ ਪਾਕਿਸਤਾਨ ਜਾਂ ਕੋਈ ਵੀ ਜਿਹੜੇ ਸਾਡੇ ਇੱਥੇ ਜਿਹੜੇ ਹਿੰਦੁਸਤਾਨ ਦਾ ਤੇ ਪੰਜਾਬ ਦਾ ਭਲਾ ਨਹੀਂ ਚਾਹੁੰਦੇ ਨੇ, ਉਹਨਾਂ ਨੂੰ ਇੱਕ ਗੱਲ ਮਿਲ ਗਈ ਹੈ ਕਿ ਇਹ ਸੈਂਸਿਟਿਵ ਇਸ਼ੂ ਹੈਗਾ, ਇਹਦੇ ਵਿੱਚ ਕੁਝ ਕਰੋ। ਸੋ ਮੈਂ ਤੇ ਇਹ ਦੇਖੋ, ਅੱਜ ਕੱਲ ਬਹੁਤ ਤਰੀਕੇ ਨੇ, ਸਾਡੇ ਟੈਕਨੋਲੋਜੀ ਬਹੁਤ ਤਗੜੀ ਹੈਗੀ ਹੈ, ਸਾਡੀ ਪੁਲਿਸ ਦੇ ਕੋਲ ਬਹੁਤ ਤਰੀਕੇ ਹੈਗੇ ਨੇ ਜਿਹਦੇ ਨਾਲ ਕਿ ਪੁਲਿਸ ਜਿਹੜੀ ਹੈ ਉਹ ਜਲਦੀ ਤੋਂ ਜਲਦੀ ਪਤਾ ਕਰ ਸਕਦੀ ਹੈ ਕਿ ਇਹ ਸਭ ਕੁਝ ਕੌਣ ਕਰ ਰਿਹਾ ਹੈ। ਸਾਨੂੰ ਇਹਨਾਂ ਚੀਜ਼ਾਂ ਨਾਲ ਘਬਰਾਉਣਾ ਨਹੀਂ ਚਾਹੀਦਾ। ਤੇ ਦੂਸਰਾ, ਸਾਨੂੰ ਮਤਲਬ ਬਿਨਾਂ ਲੋਕਾਂ ਦੇ ਪਤਾ ਲੱਗੇ ਕਿ ਜਿੱਦਾਂ ਏਅਰਪੋਰਟ ਦੇ ਵਿੱਚ ਸਿਕਿਉਰਿਟੀ ਹੁੰਦੀ ਹੈ, ਉਹ ਬਾਹਰ ਕੋਈ ਐਸਾ ਸਟਰਕਚਰ ਬਣਾ ਕੇ ਤੇ ਚੰਗੀ ਸਿਕਿਉਰਿਟੀ ਕਰ ਲੈਣੀ ਚਾਹੀਦੀ ਹੈ। ਤੇ ਉਹ ਤੇ ਐਸਜੀਪੀਸੀ ਦਾ ਕੰਮ ਹੈ, ਸਫਿਸਟੀਕੇਟਿਡ ਸਿਕਿਉਰਿਟੀ ਕਰੇ, ਜਿਹਦੇ ਨਾਲ ਕੀ ਸਤਿੰਦਰ ਜੀ, ਮਤਲਬ ਲੋਕਾਂ ਨੂੰ ਪਰੇਸ਼ਾਨੀ ਵੀ ਨਾ ਹੋਏ, ਲੋਕਾਂ ਨੂੰ ਨਜ਼ਰ ਵੀ ਨਾ ਆਏ ਬਹੁਤ ਜ਼ਿਆਦਾ ਸਿਕਿਉਰਿਟੀ, ਤੇ ਉਹ ਆਪਣੀ ਸ਼ਰਧਾ ਵੀ ਪੂਰੀ ਕਰ ਲੈਣ। ਅੱਜ ਕੱਲ੍ਹ ਟੈਕਨੋਲੋਜੀ ਦਾ ਜ਼ਮਾਨਾ ਹੈਗਾ, ਬਹੁਤ ਤਰੀਕੇ ਹੈਗੇ ਨੇ। ਕਿਸੇ ਵੀ ਆਈਆਈਟੀ ਨੂੰ ਇਹ ਜੌਬ ਦੇ ਦੇਣ, ਉਹ ਐਨ ਵਧੀਆ ਇੱਕ ਪਲਾਨ ਬਣਾ ਕੇ ਤੁਹਾਡੇ ਸਾਹਮਣੇ ਰੱਖ ਦੇਗੀ। ਸੋ ਇਹ ਮੇਰਾ ਖਿਆਲ ਹੈ ਕਿ ਇਹ ਕੋਈ ਜ਼ਿਆਦਾ ਡਰਨ ਵਾਲੀ ਤੇ ਗੱਲ ਨਹੀਂ ਹੈ, ਕਿਉਂਕਿ ਜਿੰਨੇ ਕੋਈ ਕੰਮ ਕਰਨਾ ਹੁੰਦਾ ਨਾ, ਉਹ ਥ੍ਰੈਟ ਨਹੀਂ ਕਰਦਾ, ਜੋ ਥ੍ਰੈਟ ਕਰਦਾ ਉਹ ਕੰਮ ਨਹੀਂ ਕਰਦਾ। ਪਰ ਇਹਦੇ ਵਿੱਚ ਇਨਵੈਸਟੀਗੇਸ਼ਨ ਬਹੁਤ ਜ਼ਰੂਰੀ ਹੈ ਤੇ ਨਾਲ ਅਸੀਂ ਇਹ ਐਸੀਆਂ ਗੱਲਾਂ ਜਿਹੜੀਆਂ ਸਾਡੇ ਰਿਲੀਜਨ ਦੇ ਖਿਲਾਫ ਹੋ ਰਹੀਆਂ ਨੇ, ਉਹਨਾਂ ਦੇ ਨੂੰ ਡੀਲ ਕਿੱਦਾਂ ਕਰਨੇ ਆ, ਇਹਦੇ ਬਾਰੇ ਸਾਨੂੰ ਸੋਚਣਾ ਪਏਗਾ। ਜਿੱਦਾਂ ਮੈਂ ਤੁਹਾਨੂੰ ਸੈਕਰੀਲੇਜ ਬਿੱਲ ਦੇ ਬਾਰੇ ਦੱਸਿਆ, ਸਾਨੂੰ ਸੋਚਣਾ ਪਏਗਾ ਕਿ ਅਸੀਂ ਕਿੱਦਾਂ ਡੀਲ ਕਰਨੇ ਆ। ਰਿਲੀਜਨ ਪਿਆਰ ਦੇ ਵਾਸਤੇ ਹੁੰਦਾ ਹੈ, ਰਿਲੀਜਨ ਕਨਫਲਿਕਟ ਵਾਸਤੇ ਨਹੀਂ ਹੁੰਦਾ। ਤੇ ਸਾਡਾ ਰਿਲੀਜਨ ਤੇ ਹੈ ਹੀ ਪਿਆਰ ਦਾ ਰਿਲੀਜਨ ਹੈ, ਤੇ ਅਸੀਂ ਤੇ ਆਪਣਾ ਜਿਹੜਾ ਮੀਰੀ ਪੀਰੀ ਦੇ ਕਨਸੈਪਟ ਦੇ ਨਾਲ ਅਸੀਂ ਆਪਣੇ ਕਨਫਲਿਕਟ ਨੂੰ ਆਪਣੇ ਰਿਲੀਜਨ ਕੋਲੋਂ ਅਲੱਗ ਰੱਖਦੇ ਹਾਂ। ਸੋ ਇਹਦੇ ਬਾਰੇ ਮੈਨੂੰ ਲੱਗਦਾ ਹੈ ਸਤਿੰਦਰ ਜੀ, ਤੁਸੀਂ ਵੀ ਮੇਰੀ ਗੱਲ ਮੰਨੋਗੇ ਕਿ ਇਹਦੇ ਬਾਰੇ ਸਾਨੂੰ ਜ਼ਿਆਦਾ ਸੋਚ ਦੀ ਜ਼ਰੂਰਤ ਹੈਗੀ ਹੈ।
ਜ਼ਿਆਦਾ ਸੋਚ ਦੀ ਜ਼ਰੂਰਤ ਹੈ ਔਰ ਲੱਗਦਾ ਵੀ ਕਿਤੇ ਨਾ ਕਿਤੇ ਕੋਈ ਤਾਕਤਾਂ ਹੈਗੀਆਂ ਜਿਹੜੀਆਂ ਡਿਸਟਰਬ ਕਰਨ ਦੀ ਜ਼ਰੂਰਤ ਰਹਿੰਦੀ ਹੈਗੀ, ਤਾਕ ਚ ਰਹਿੰਦੀ ਹੈ ਔਰ ਉਹ ਆਪਣਾ ਕੰਮ ਕਰ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੁਣ ਤੁਸੀਂ ਫੌਜ ਦੇ ਵਿੱਚ ਰਹੇ ਹੋ ਔਰ ਤੁਹਾਨੂੰ ਕਾਫੀ ਫੌਜ ਨਾਲ ਪਿਆਰ ਵੀ ਹੈ, ਲਗਾਵ ਵੀ ਹੈ। ਤੁਸੀਂ ਪੰਜਾਬ ਦੇ ਵਿੱਚ ਹਮੇਸ਼ਾ ਕਹਿੰਦੇ ਰਹਿੰਦੇ ਹੋ ਵੀ ਸਾਡੇ ਮੁੰਡੇ ਫੌਜ 'ਚ ਭਰਤੀ ਹੋਣ, ਤੇ ਕਈ ਵਾਰੀ ਤੁਹਾਡੇ ਤੋਂ ਸੁਣਿਆ ਵੀ ਹੈ, ਜਦੋਂ ਅਸੀਂ ਕਿਤੇ ਜਾਂਦੇ ਵੀ ਹੈ ਉੱਥੇ ਵੀ ਤੁਸੀਂ ਬੋਲਦੇ ਰਹਿੰਦੇ ਹੋ। ਪਰੰਤੂ ਹੁਣ ਜਿਹੜੀ ਲਾਸਟ ਦੇ ਵਿੱਚ ਇੱਕ ਫੌਜ ਦੇ ਰਿਲੇਟਡ ਹੀ ਇੱਕ ਗੱਲ ਪੱਤਰਕਾਰਾਂ ਨੇ ਵੀ ਛਾਪੀ ਹੈ ਔਰ ਉਸ ਨੂੰ ਹਰ ਬੰਦੇ ਨੇ ਆਪਣੇ ਆਪਣੇ ਐਂਗਲ ਨਾਲ ਲਿੱਤਾ। ਜਦੋਂ CDS Anil Chauhan ਜੀ ਬੋਲਦੇ ਹੈ, "Cannot win wars of today with yesterday weapons." ਉਹ ਇੱਕ ਡਿਫੈਂਸ ਦਾ ਵਰਕਸ਼ਾਪ ਸੀਗਾ, ਉਹਦੇ ਵਿੱਚ ਬੋਲ ਰਹੇ ਸੀਗੇ ਤੇ ਉਸ ਦੇ ਵਿੱਚ ਉਹਨਾਂ ਨੇ ਇੱਕ ਹੋਰ ਬੜੀ ਵਧੀਆ ਲਾਈਨ ਬੋਲੀ ਜਿਹੜੀ ਬਹੁਤ ਘੱਟ ਕੋਟ ਹੋਈ ਹੈ ਔਰ ਬੜੀ ਲੋਕਾਂ ਨੂੰ ਜਿਹਦਾ ਪਤਾ ਨਹੀਂ ਲੱਗਿਆ।
ਜੀ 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 ਜੀ
ਉਹਨਾਂ ਨੇ ਬੋਲਿਆ ਲਾਸਟ ਦੇ ਵਿੱਚ, "Yesterday weapons cannot win today's war. Tomorrow's technology is needed to fight today's battle."
ਜੀ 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 ਬਹੁਤ ਬਹੁਤ ਵੱਡੀ ਗੱਲ ਕਰ ਦਿੱਤੀ ਜਨਰਲ ਚੌਹਾਨ ਨੇ, CDS ਨੇ ਬਹੁਤ ਵੱਡੀ ਗੱਲ ਕਰ ਦਿੱਤੀ।
ਇਸ
ਇਹ ਇਸ ਵਾਸਤੇ ਹੋਈ ਹੈ ਕਿਉਂਕਿ ਦੇਖੋ ਸਤਿੰਦਰ ਜੀ, ਜਦੋਂ ਅਸੀਂ ਫੌਜ 'ਚ ਸੀਗੇ ਨਾ ਤੇ ਸਾਡੀ ਲੜਾਈ ਕਿੱਦਾਂ, ਜਿੱਦਾਂ ਮੈਂ ਟੈਂਕ ਦਾ ਬੰਦਾ ਹੈਗਾ, ਟੈਂਕਾਂ ਦੇ ਉੱਤੇ ਜਾਂਦੇ ਸੀਗੇ, ਨਾਲ ਇਨਫੈਂਟਰੀ ਜਾਂਦੀ ਸੀ, ਉੱਤੋਂ ਦੀ ਆਰਟਿਲਰੀ ਫਾਇਰ ਕਰਦੀ ਸੀਗੀ। ਐਤਕੀ ਜਿਹੜਾ 4 ਦਿਨ ਦਾ ਕਨਫਲਿਕਟ ਹੋਇਆ, ਪੂਰਾ ਡਰੋਨ ਦੇ ਉੱਤੇ ਬੇਸਡ ਹੈ, ਮਿਜ਼ਾਈਲ ਦੇ ਉੱਤੇ ਬੇਸਡ ਹੈ, ਪਿਨ ਪੁਆਇੰਟ ਟਾਰਗੇਟਸ ਦੇ ਉੱਤੇ ਬੇਸਡ ਹੈਗਾ। ਤੇ ਹਾਲਾਂਕਿ ਅਸੀਂ ਐਤਕੀ ਤੇ ਜ਼ਬਰਦਸਤ ਤਰੀਕੇ ਦੇ ਨਾਲ ਅਸੀਂ ਪਾਕਿਸਤਾਨ, ਜੋ ਮਰਜ਼ੀ ਲੋਕ ਕਹਿੰਦੇ ਰਹੇ, ਮੈਂ ਤੁਹਾਨੂੰ ਦੱਸ ਰਿਹਾ ਤੇ ਮੈਂ ਕਿਸੇ ਦੀ ਬੜਾਈ ਨਹੀਂ ਕਰ ਰਿਹਾ, ਅਸੀਂ ਬਹੁਤ ਬੁਰੀ ਤਰ੍ਹਾਂ ਨਾਲ ਕੁੱਟਿਆ ਪਾਕਿਸਤਾਨ ਨੂੰ।
ਹਾਂ,
ਤੇ ਜਿਹੜਾ ਚਾਈਨਾ ਦੀ ਜਿਹੜੀ ਉਹ ਹੈਗੀ ਹੈ ਰਿਸਰਚ ਜਿਹੜੀ ਹੈ ਮਿਜ਼ਾਈਲ ਟੈਕਨੋਲੋਜੀ ਦੀ, ਉਹ ਟੋਟਲੀ ਫੇਲ ਹੋ ਗਈ ਹੈ 4 ਦਿਨਾਂ ਦੇ ਵਿੱਚ, ਇਹ ਪਤਾ ਲੱਗ ਗਿਆ।
ਜੋ CDS ਕਹਿ ਰਹੇ ਨੇ ਉਹ ਇਹ ਹੈ ਕਿ ਆਪਾਂ ਇਸ ਆਪਣੀ ਜਿੱਤ ਦੇ ਨਾਲ ਬਹਿ ਕੇ ਤੇ ਮੌਜਾਂ ਨਹੀਂ ਮਾਰ ਸਕਦੇ ਕਿ ਆ ਜੀ ਆ ਬੱਲੇ ਬੱਲੇ ਅਸੀਂ ਇਹ ਕਰ ਦਿੱਤਾ। ਟੈਕਨੋਲੋਜੀ ਰੋਜ਼ ਦੇ ਰੋਜ਼ ਚੇਂਜ ਹੁੰਦੀ ਹੈ। ਇਹ ਗੱਲ ਮੈਂ ਵੀ ਕੀਤੀ ਸੀਗੀ, ਮੇਰੇ ਖਿਆਲ ਜਦੋਂ ਮੈਂ ਓਪ ਸਿੰਦੂਰ ਦੇ ਉੱਤੇ ਬਹੁਤ ਬੋਲਿਆ ਉਦੋਂ ਮੈਂ ਵੀ ਇਹ ਕਿਹਾ ਸੀਗਾ ਕਿ ਇਹ ਸਾਡੇ ਵਾਸਤੇ ਕੋਈ ਖੁਸ਼ ਹੋਣ ਦੀ ਗੱਲ ਨਹੀਂ ਹੈ। ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਟੈਕਨੋਲੋਜੀ ਕਿੰਨੇ ਕਿੰਨੇ ਐਡਵਾਂਸਡ ਹਾਂ, ਤੇ ਉਹ ਵੀ ਹੁਣ ਆਪਣੇ ਆਪ ਨੂੰ ਓਡਾ ਐਡਵਾਂਸ ਕਰਨ ਦੀ ਕੋਸ਼ਿਸ਼ ਕਰਨਗੇ। ਸੋ ਸਾਡੇ ਵਾਸਤੇ ਆਪਣੇ ਆਪ ਨੂੰ ਆਤਮ ਨਿਰਭਰ ਕਰਨਾ, ਡਿਫੈਂਸ ਦੇ ਵਿੱਚ ਆਪਣੇ ਆਪ ਨੂੰ ਆਤਮ ਨਿਰਭਰ ਕਰਨਾ, ਖਾਸ ਕਰ ਡਿਫੈਂਸ, ਸਿਰਫ ਡਿਫੈਂਸ ਪ੍ਰੋਡਕਸ਼ਨ ਨਹੀਂ, ਡਿਫੈਂਸ ਰਿਸਰਚ ਦੇ ਵਿੱਚ ਵੀ ਆਪਣੇ ਆਪ ਨੂੰ ਆਤਮ ਨਿਰਭਰ ਕਰਨਾ ਤੇ ਐਸੇ ਐਸੇ ਵੈਪਨਸ ਬਣਾਉਣੇ ਜੋ ਕਿ ਕੱਲ੍ਹ ਦੀ ਲੜਾਈ ਦੇ ਵਾਸਤੇ ਬਿਲਕੁਲ ਸਾਨੂੰ ਸਕਸ਼ਮ ਕਰ ਦੇਣ, ਇਹ ਬਹੁਤ ਜ਼ਰੂਰੀ ਹੋ ਗਿਆ ਹਿੰਦੁਸਤਾਨ ਵਾਸਤੇ। ਅਗਰ ਅਸੀਂ ਆਪਣੀ ਡੈਮੋਕ੍ਰੇਸੀ ਮੇਨਟੇਨ ਕਰਨੀ ਹੈ, ਅਗਰ ਅਸੀਂ ਆਪਣੀ ਪਾਵਰ ਮੇਨਟੇਨ ਕਰਨੀ ਹੈ, ਅਗਰ ਅਸੀਂ ਇੱਕ ਗਲੋਬਲ ਪਾਵਰ ਬਣਨਾ ਹੈ, ਅਸੀਂ ਇੱਕ ਵਿਸ਼ਵ ਗੁਰੂ ਬਣਨਾ ਹੈ, ਤੇ ਇਹ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਦੂਸਰੀ ਗੱਲ ਜਿਹੜੀ ਇਹਦੇ 'ਚ ਜ਼ਿਆਦਾ ਟਾਈਮ ਹੋ ਰਿਹਾ ਸਤਿੰਦਰ ਜੀ, ਮੈਂ ਇੱਕ ਮਿੰਟ 'ਚ ਕਹਿ ਦਿੰਦਾ, ਸਾਡੇ ਸਿੱਖ ਮੁੰਡੇ ਜਿਹੜੇ ਨੇ ਉਹਨਾਂ ਦਾ ਫੌਜ 'ਚ ਜਾਣਾ ਬਹੁਤ ਜ਼ਰੂਰੀ ਹੈ, ਪੜ੍ਹਾਈ ਲਿਖਾਈ ਕਰਕੇ। ਅਗਲਾ ਜਿਹੜਾ ਸੋਲਜਰ ਹੈ ਨਾ, ਉਹ ਪੜ੍ਹਿਆ ਲਿਖਿਆ ਹੋਏਗਾ, ਐਦਾਂ ਨਹੀਂ ਜਾ ਸਕਦੇ। ਸੋ ਟੈਕਨੋਲੋਜੀਕਲੀ ਐਡਵਾਂਸ, ਕਿਉਂਕਿ ਉਹ ਟੈਕਨੋਲੋਜੀ ਤੇ ਆ ਜਾਏਗੀ, ਉਹਨੂੰ ਇਸਤੇਮਾਲ ਕਰਨਾ ਵੀ ਤੇ ਆਉਣਾ ਚਾਹੀਦਾ ਨਾ।
ਓਕੇ।
ਤੇ ਤੁਹਾਨੂੰ ਮੈਂ ਇੱਕ ਵੈਸੇ ਖੁਸ਼ੀ ਦੀ ਗੱਲ ਦੱਸ ਦਵਾਂ ਕਿ ਜਿਹੜੇ ਸਾਡੇ ਜੱਟ ਸਿੱਖ ਜਿਹੜੇ ਸਿੱਖ ਰੈਜੀਮੈਂਟ 'ਚ ਜਾਂਦੇ ਨੇ, ਉਹ 15-16 ਹਜ਼ਾਰ ਹੀ ਜਾਂਦੇ ਸੀਗੇ ਇੱਕ ਰਿਕਰੂਟਮੈਂਟ ਦੇ ਵਾਸਤੇ, ਨੰਬਰ ਹੁੰਦਾ ਸੀ, ਉਹਦੇ ਵਿੱਚੋਂ 7-8 ਹਜ਼ਾਰ ਲੈਣੇ ਹੁੰਦੇ ਸੀਗੇ। ਹੁਣ ਜਿਹੜੇ ਪੁਰਾਣੇ ਸਿੱਖ ਰੈਜੀਮੈਂਟ ਦੇ ਅਫਸਰ ਨੇ, ਕੁਝ ਲੈਫਟੀਨੈਂਟ ਜਨਰਲ ਨੇ, ਕੁਝ ਉਹਨਾਂ ਦੇ ਨਾਲ ਸੂਬੇਦਾਰ ਮੇਜਰ ਨੇ, ਉਹਨਾਂ ਨੇ ਜਾ ਕੇ ਪਿੰਡਾਂ 'ਚ ਮੋਟੀਵੇਟ ਕੀਤਾ ਲੋਕਾਂ ਨੂੰ, ਤੇ ਐਤਕੀ 35,000 ਮੁੰਡੇ ਗਏ ਨੇ ਰਿਕਰੂਟਮੈਂਟ ਵਾਸਤੇ, ਤੇ ਉਹ ਇੱਕ ਅੱਛਾ ਨੰਬਰ ਹੈ ਜਿਹਦੇ ਵਿੱਚੋਂ 7-8 ਹਜ਼ਾਰ ਜਾਣੇ ਨੇ। ਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਇਹ ਜਿਹੜਾ ਡਰੱਗਸ ਦੇ ਵੱਲ ਅਸੀਂ ਪਈ ਜਾ ਰਹੇ ਹਾਂ, ਸਾਨੂੰ ਵੀ ਸਾਰਿਆਂ ਨੂੰ ਇਹ ਕੰਮ ਕਰਨਾ ਚਾਹੀਦਾ ਹੈ, ਸਾਨੂੰ ਆਪਣੇ ਬੱਚਿਆਂ ਨੂੰ ਮੋਟੀਵੇਟ ਕਰਨਾ ਚਾਹੀਦਾ ਹੈ। ਫੌਜ ਇੱਕ ਬਹੁਤ ਅੱਛੀ, ਬਹੁਤ ਅੱਛੀ ਨੌਕਰੀ ਹੈ, ਬਹੁਤ ਅੱਛੀ ਨੌਕਰੀ ਹੈ। ਤੁਸੀਂ ਕਹਿੰਦੇ ਹੋ ਇਨਸਿਕਿਉਰਿਟੀ, ਉੱਥੇ ਤੇ ਪੂਰੀ ਸਿਕਿਉਰਿਟੀ ਸਿਕਿਉਰਿਟੀ ਹੈ। ਤੁਸੀਂ ਅਗਨੀਵੀਰ ਦੇ ਵਿੱਚ ਵੀ ਚਲੇ ਜਾਓਗੇ, ਐਡਾ ਤੁਹਾਨੂੰ ਪੈਸਾ ਮਿਲ ਜਾਏਗਾ, ਐਡੀ ਤੁਹਾਨੂੰ ਐਕਸਪੀਰੀਅੰਸ ਮਿਲ ਜਾਏਗਾ ਕਿ ਤੁਸੀਂ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦੇ ਹੋ। ਸੋ ਮੈਨੂੰ ਲੱਗਦਾ ਹੈ ਕਿ ਸਾਨੂੰ ਵਾਪਸ ਆਪਣੇ ਆਪ ਨੂੰ ਫੌਜ ਦੇ ਵੱਲ ਲੈ ਕੇ ਜਾਣਾ ਚਾਹੀਦਾ ਹੈ।
ਕਰਨਲ ਸਾਹਿਬ, ਅਸੀਂ ਅੱਜ ਤੁਹਾਡੇ ਨਾਲ ਕੌਫੀ ਲੈਂਦੇ ਲੈਂਦੇ ਕਈ ਗੱਲਾਂ ਕਰ ਲਈਆਂ, ਪੰਜਾਬ ਦੀਆਂ ਵੀ ਔਰ ਕੁਝ ਦੇਸ਼ ਦੀਆਂ ਵੀ, ਤੇ ਸਾਨੂੰ ਲੱਗਿਆ ਵੀ ਇੱਦਾਂ ਦੀ ਅਸੀਂ ਗੱਲਬਾਤ ਕਰਾਂਗੇ, ਸਾਡੇ ਜਿਹੜੇ ਦਰਸ਼ਕ ਹੈ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਅੱਛਾ ਵੀ ਲੱਗੇਗਾ। ਔਰ ਅੱਜ ਅਸੀਂ ਬੜੇ ਤੁਹਾਡੇ ਕਹੇ ਅਨੁਸਾਰ ਇੱਕ ਨਵੀਂ ਚੀਜ਼ ਸ਼ੁਰੂ ਕੀਤੀ ਹੈ ਤੇ ਮੈਨੂੰ ਲੱਗਦਾ ਸਾਡੇ ਦਰਸ਼ਕਾਂ ਨੂੰ ਵੀ ਪਸੰਦ ਆਏਗੀ ਔਰ ਸਾਨੂੰ ਜੇ ਦੇਖ ਰਹੇ ਹੋ ਲਾਈਕ ਵੀ ਕਰਨ ਔਰ ਫਾਲੋ ਵੀ ਕਰਨ।
ਕਰਨਲ ਸਾਹਿਬ, ਤੁਸੀਂ।
ਬੜਾ ਬਹੁਤ ਚੰਗਾ ਲੱਗਿਆ ਸਤਿੰਦਰ ਜੀ, ਸਵੇਰੇ ਸਵੇਰੇ ਸਾਰਾ ਪੂਰਾ ਹਫਤੇ ਦਾ ਵੀ ਪਤਾ ਲੱਗ ਗਿਆ, ਇਨਸਾਨ ਦਾ ਥੋੜਾ ਦਿਮਾਗ ਦੇ ਵਿੱਚ ਵੀ ਕਲੈਰਿਟੀ ਆ ਜਾਂਦੀ ਹੈ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਤੇ ਬਾਕੀ ਇੱਕ ਸਬਜੈਕਟ ਦੇ ਉੱਤੇ ਤੇ ਅਸੀਂ ਕਰਦੇ ਹੀ ਰਹਿੰਦੇ ਹਾਂ, ਤੇ ਮੇਰਾ ਖਿਆਲ ਆਪਾਂ ਇਹਨੂੰ ਜਾਰੀ ਰੱਖਾਂਗੇ ਤੇ ਨਾਲ ਫਿਰ ਸਵੇਰੇ ਸੈਟਰਡੇ ਦੇ ਦਿਨ ਬੰਦਾ ਰਿਲੈਕਸ ਵੀ ਹੋ ਜਾਂਦਾ ਥੋੜਾ ਬਹੁਤਾ, ਸੰਡੇ ਨੂੰ ਇੰਨੇ ਕੱਲ ਇਹਨੇ ਆ ਜਾਣਾ ਹੈ ਲੋਕਾਂ ਦੇ ਕੋਲ। ਤੇ thank you very much Satinder ਜੀ, ਤੁਸੀਂ ਮੈਨੂੰ ਬੁਲਾਇਆ ਤੇ ਤੁਹਾਡੇ ਨਾਲ ਕੌਫੀ ਪੀ ਕੇ ਬਹੁਤ ਹੀ ਮਜ਼ਾ ਆਇਆ। Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।